ਅੰਮ੍ਰਿਤ ਵੇਲਾ ਸਚ ਨਾਉ।
ਸਤਿਗੁਰੂ ਜੀ ਉੱਤਰ ਦਿੰਦੇ ਆ ਵੀ ਸਿੱਧੋ, ਅੰਮ੍ਰਿਤ ਵੇਲਾ ਸਚ ਨਾਉ। ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਅੰਮ੍ਰਿਤ ਵੇਲੇ ਦੀ ਵਿਚਾਰ ਤਾਂ ਬਹੁਤ ਵਿਸਥਾਰ ਵਾਲੀ ਹੈ। ਜਿਹੜਾ ਚਾਰ ਪਹਿਰ ਦਾ ਦਿਨ ਹੈ ਤੇ ਚਾਰ ਪਹਿਰ ਦੀ ਰਾਤ ਹੈ, ਜਦੋਂ ਰਾਤ ਦੇ ਦੋ ਪਹਿਰ ਬਤੀਤ ਹੋ ਜਾਂਦੇ ਹੈ, 12 ਵਜੇ ਤੋਂ ਬਾਅਦ ਫਿਰ ਅੰਮ੍ਰਿਤ ਵੇਲੇ ਦੀ ਸ਼ੁਰੂਆਤ ਹੁੰਦੀ ਹੈ। ਤੇ ਇਸ ਪ੍ਰਕਾਰ ਭਾਈ ਮਨਸੁਖ ਜੀ, ਜੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਸਿੱਖ, ਉਹਨਾਂ ਨੇ ਸਿੰਗਲਾ ਦੀਪ ਵਿੱਚ ਰਾਜੇ ਸ਼ਿਵਨਾਭ ਨੂੰ ਅੰਮ੍ਰਿਤ ਵੇਲੇ ਦੀ ਮਹਾਨਤਾ ਦੱਸੀ ਸੀ ਕਿ ਰਾਜਾ, ਜਿਹੜਾ ਪਿਛਲੀ ਰਾਤ, ਭਾਵ ਜਿਹੜਾ ਪਿਛਲੀ ਰਾਤ ਦਾ ਪਹਿਲਾ ਪਹਿਰ ਹੁੰਦਾ ਹੈ 12 ਵਜੇ ਤੋਂ ਬਾਅਦ, ਤੇ ਇਸ ਨੂੰ ਜਿਹੜਾ ਹੈ ਉਹ ਤੀਸਰਾ ਪਹਿਰ ਵੀ ਕਹਿੰਦੇ ਹੈ, ਕਿਉਂਕਿ ਦੋ ਪਹਿਰ ਰਾਤ ਦੇ ਬਤੀਤ ਹੋ ਜਾਂਦੇ ਹੈ ਤੇ ਤੀਸਰਾ ਪਹਿਰ ਆਰੰਭ ਹੁੰਦਾ ਹੈ, ਜਦੋਂ 3 ਘੰਟਿਆਂ ਦਾ ਇੱਕ ਪਹਿਰ ਮੰਨਿਆ ਜਾਂਦਾ ਹੈ ਨਾ। ਇਸ ਪ੍ਰਕਾਰ ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ ਤੇ ਪਹਿਲੇ ਪਹਿਰ ਉੱਠ ਕਰਕੇ ਜਿਹੜਾ ਇਸ਼ਨਾਨ ਕਰਨਾ ਹੈ, ਤੇ ਭਾਈ ਮਨਸੁਖ ਜੀ ਨੇ ਕਿਹਾ ਸੀ ਰਾਜੇ ਸ਼ਿਵਨਾਭ ਨੂੰ ਕਿ ਹੀਰਿਆਂ ਦੇ ਦਾਨ ਕਰਨ ਦਾ ਫਲ ਲੱਗਦਾ ਹੈ, ਐਡਾ ਵੱਡਾ ਫਲ ਮਿਲਦਾ ਹੈ। ਫਿਰ ਜਿਹੜਾ 4 ਵਜੇ ਤੱਕ ਉੱਠ ਕਰਕੇ ਇਸ਼ਨਾਨ ਕਰਨਾ, ਉਸ ਨੂੰ ਸੋਨੇ ਦੇ ਦਾਨ ਕਰਨ ਦਾ ਫਲ ਪ੍ਰਾਪਤ ਹੁੰਦਾ ਹੈ। ਫਿਰ 4 ਵਜੇ ਤੋਂ ਬਾਅਦ ਜਿਹੜਾ ਇਸ਼ਨਾਨ ਕਰਨਾ, ਉਸ ਨੂੰ ਚਾਂਦੀ ਦੇ ਦਾਨ ਕਰਨ ਦਾ ਫਲ ਪ੍ਰਾਪਤ ਹੁੰਦਾ ਹੈ। ਫਿਰ ਸੂਰਜ ਚੜ੍ਹੇ ਤੋਂ ਪਹਿਲਾਂ ਪਹਿਲਾਂ ਜਿਹੜਾ ਇਸ਼ਨਾਨ ਕਰਨਾ, ਉਹ ਦੁੱਧ ਦੇ ਦਾਨ ਕਰਨ ਦਾ ਫਲ ਪ੍ਰਾਪਤ ਹੁੰਦਾ ਹੈ। ਸੂਰਜ ਚੜ੍ਹੇ ਇਸ਼ਨਾਨ ਕਰਨਾ ਤਾਂ ਫਿਰ ਦਾਨ ਦਾ ਫਲ ਤਾਂ ਕੋਈ ਨਹੀਂ ਲੱਗਦਾ, ਬਸ ਸਰੀਰ ਦੀ ਸਫਾਈ ਹੀ ਹੁੰਦੀ ਹੈ। ਇਸ ਤਰ੍ਹਾਂ ਇਸ਼ਨਾਨ ਦੇ ਵੀ ਮਹਾਤਮ ਦੱਸੇ ਹੋਏ ਹੈ। ਤੇ ਕਿਹਾ ਬਈ ਅੰਮ੍ਰਿਤ ਵੇਲਾ, ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ, ਉਦੋਂ ਸੱਚੇ ਨਾਮ ਦਾ ਜਿਹੜਾ ਹੈ ਉਹ ਆਪਣੇ ਮੁਖ ਤੋਂ ਉਚਾਰਨ ਕਰਨਾ। ਅੰਮ੍ਰਿਤ ਵੇਲਾ ਸੱਚ ਨਾਉ, ਸੱਚਾ ਨਾਮ ਆਪਣੇ ਮੁਖ ਤੋਂ ਉਚਾਰਨਾ। ਜਿਵੇਂ ਗੁਰਸਿੱਖਾਂ ਨੂੰ ਸਤਿਗੁਰਾਂ ਜੀ ਨੇ ਆਗਿਆ ਕੀਤੀ ਹੈ ਕਿ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ, ਪੰਜ ਬਾਣੀਆਂ ਪੜ੍ਹਨੀਆਂ, ਆਸਾ ਜੀ ਕੀ ਵਾਰ ਦਾ ਕੀਰਤਨ ਸਰਵਣ ਕਰਨਾ, ਕਥਾ ਸਰਵਣ ਕਰਨੀ। ਮਹਾਰਾਜ ਨੇ ਕਿਹਾ ਅੰਮ੍ਰਿਤ ਵੇਲਾ, ਜਦੋਂ ਅੰਮ੍ਰਿਤ ਵੇਲਾ ਹੁੰਦਾ, ਹਜ਼ੂਰ ਦੀ ਆਗਿਆ, ਝਾ ਲਾਗੇ ਉਠ ਨਾਮ ਜਪ ਨਿਸਬਾਸੁਰ ਆਰਾਧ, ਕਾਰਾ ਤੁਝੈ ਨ ਵਿਆਪਈ ਨਾਨਕ ਮਿਟੈ ਉਪਾਦ।
ਮਹਾਰਾਜ ਦੀ ਆਗਿਆ, ਉਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਆਰਾਧੇ। ਵਿਖੜੇ ਦਾਉ ਲੰਘਾਵੈ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਘਰ ਜਾਤੇ। ਮਹਾਰਾਜ ਕਿਹਾ, ਸਿੱਧੋ ਅੰਮ੍ਰਿਤ ਵੇਲਾ ਸਚ ਨਾਉ। ਅੰਮ੍ਰਿਤ ਵੇਲਾ ਜਦੋਂ ਹੁੰਦਾ ਹੈ, ਇਹ ਜ਼ਿੰਦਗੀ ਦਾ ਵੀ ਅੰਮ੍ਰਿਤ ਵੇਲਾ ਜਿਹੜਾ ਹੈ ਨਾ, ਉਹ ਬਚਪਨ ਅੰਮ੍ਰਿਤ ਵੇਲਾ ਮੰਨਿਆ ਹੈ। ਤੇ ਜਿੰਨਾ ਬਚਪਨ ਵਿੱਚ ਜਪ ਤਪ ਭਜਨ ਬੰਦਗੀ ਵੱਲ ਮਨ ਲੱਗ ਸਕਦਾ ਹੈ, ਓਨਾ ਫਿਰ ਵੱਡਿਆਂ ਹੋ ਕਰਕੇ ਨਹੀਂ ਲੱਗਦਾ। ਫਿਰ ਬਿਰਧ ਅਵਸਥਾ ਨੂੰ ਵੀ ਅੰਮ੍ਰਿਤ ਵੇਲਾ ਮੰਨਿਆ ਜਾਂਦਾ ਹੈ, ਕਿਉਂਕਿ ਬਾਅਦ ਵਿੱਚ ਫਿਰ ਜਿਹੜਾ ਕਾਲ ਰੂਪੀ ਸੂਰਜ ਜੋ ਚੜ੍ਹਨਾ ਹੁੰਦਾ ਹੈ। ਇਸ ਕਰਕੇ ਮਹਾਰਾਜ ਨੇ ਕਿਹਾ ਵੀ ਹੁਣ ਨਹੀਂ ਭਜਨ ਕੀਤਾ ਤਾਂ ਫਿਰ ਕਦੋਂ ਕਰਨਾ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਵੀ ਜਦੋਂ ਸਮਝ ਲੱਗ ਜੇ ਉਦੋਂ ਹੀ ਅੰਮ੍ਰਿਤ ਵੇਲਾ ਹੈ। ਜਦੋਂ ਗੁਰੂ ਜੀ ਦਾ ਗਿਆਨ ਪ੍ਰਾਪਤ ਹੁੰਦਾ ਉਹੋ ਹੀ ਅੰਮ੍ਰਿਤ ਵੇਲਾ ਹੈ। ਤੇ ਇਸ ਤਰ੍ਹਾਂ ਕਈ ਸਮਝ ਕਰਕੇ ਅੰਮ੍ਰਿਤ ਵੇਲੇ ਨੂੰ ਖਿਝਾ ਦੇਣ, ਉਹ ਗੱਲ ਨਹੀਂ ਸਹੀ। ਅੰਮ੍ਰਿਤ ਵੇਲਾ ਵੀ ਸਾਰੇ ਸਮਿਆਂ ਵਿੱਚੋਂ ਵੀ ਉਹਦਾ ਨਿਰਣਾ ਕਰਕੇ ਮਹਾਰਾਜ ਦੱਸਿਆ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਇਸ ਤਰ੍ਹਾਂ ਮਹਾਰਾਜ ਜੀ ਨੇ ਆਗਿਆ ਕੀਤੀ ਹੈ। ਤੋ ਸਤਿਗੁਰੂ ਕਹਿੰਦੇ, ਸਿੱਧੋ ਅੰਮ੍ਰਿਤ ਵੇਲੇ ਉੱਠ ਕਰਕੇ ਸੱਚੇ ਨਾਮ ਦਾ ਜਿਹੜਾ ਹੈ ਉਚਾਰਨ ਕਰਨਾ। ਮਹਾਰਾਜ ਸੱਚਾ ਨਾਮ ਕਿਵੇਂ ਉਚਾਰਨ ਕਰੀਦਾ? ਤਾਂ ਹਜ਼ੂਰ ਕਹਿੰਦੇ ਹਨ,
ਵਡਿਆਈ ਵਿਚਾਰ।
ਉਹਦੀਆਂ ਵਡਿਆਈਆਂ ਦੀ ਵਿਚਾਰ ਕਰਨੀ ਕਿ ਮਹਾਰਾਜ ਤੁਸੀਂ ਇੰਨੇ ਕਿਰਪਾਲੂ ਹੋ, ਇੰਨੇ ਦਿਆਲੂ ਹੋ, ਅਕਿਰਤ ਘਣਾ ਹਰ ਪਾਲਦਾ। ਮਹਾਰਾਜ ਸਾਨੂੰ ਅਕਿਰਤ ਘਣਾ ਨੂੰ ਪਾਲਦੇ ਹੋ, ਪਹਿਨਣ ਨੂੰ ਵਸਤਰ ਦਿੰਦੇ ਹੋ, ਖਾਣ ਨੂੰ ਰੋਟੀ ਦਿੰਦੇ ਹੋ। ਸਾਨੂੰ ਤਾਂ ਚਾਹੀਦਾ ਨਾ ਕਿ ਸਵਾਸ ਸਵਾਸ ਨਾਮ ਜਪੀਏ, ਪਰ ਮਹਾਰਾਜ ਭੁੱਲ ਜਾਂਦੇ ਹਾਂ, ਫਿਰ ਤੁਸੀਂ ਸਾਨੂੰ ਦਈ ਜਾਂਦੇ ਹੋ। ਵਾਹਿਗੁਰੂ ਦੀਆਂ ਵਡਿਆਈਆਂ ਦੀ ਵਿਚਾਰ ਕਰਨੀ ਕਿੱਡਾ ਵਿਸ਼ਾਲ ਹੈ, ਕਿੱਡਾ ਮਹਾਨ ਹੈ। ਇੰਨੀ ਸ਼ਕਤੀ ਦੇ ਹੁੰਦਿਆਂ ਹੋਇਆਂ ਵੀ ਤਿਲ ਜਿੰਨੀ ਤਮਾ ਨਹੀਂ ਹੈ ਪਰਮੇਸ਼ਰ ਦੇ ਅੰਦਰ। ਸਾਡੇ ਕੋਲ ਥੋੜ੍ਹੀ ਜਿਹੀ ਸ਼ਕਤੀ ਆ ਜੇ, ਹੰਕਾਰ 'ਚ ਹੀ ਨਹੀਂ ਆਉਂਦਾ ਮਨ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵਾਹਿਗੁਰੂ ਜੀ ਦੀਆਂ ਵਡਿਆਈਆਂ ਦੀ ਵਿਚਾਰ ਕਰਨੀ। ਇਹ ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਵਾਹਿਗੁਰੂ ਦੀ ਵਡਿਆਈਆਂ ਦੀ ਵਿਚਾਰ ਹੈ ਕਿ ਵਾਹਿਗੁਰੂ ਜੀ ਕਿੰਨੇ ਮਹਾਨ ਨੇ। ਉਹਨਾਂ ਦੀ ਮਹਾਨਤਾਈ ਵੀ ਆਪਾਂ ਸੰਪੂਰਨ ਤੌਰ ਤੇ ਥੋੜ੍ਹੋ ਜਾਣ ਸਕਦੇ ਹਾਂ, ਪਰ ਫਿਰ ਵੀ ਵਾਹਿਗੁਰੂ ਦੀਆਂ ਵਡਿਆਈਆਂ ਗਾਉਣੀਆਂ, ਮਹਾਰਾਜ ਸੱਚੇ ਪਾਤਸ਼ਾਹ ਦੇ ਜਸ ਨੂੰ ਗਾਉਣਾ। ਸਤਿਗੁਰੂ ਜੀ ਕਹਿੰਦੇ ਇਹ ਬੋਲ ਜਿਹੜੇ ਆ ਨਾ ਮੁਖ ਤੋਂ ਬੋਲਣੇ ਚਾਹੀਦੇ ਆ, ਵਾਹਿਗੁਰੂ ਦਾ ਨਾਮ ਉਚਾਰਨ ਕਰਨਾ ਚਾਹੀਦਾ ਹੈ। ਮਹਾਰਾਜ ਨੇ ਕਿਹਾ ਬੋਲ ਹਰ ਨਾਮ ਸਫਲ ਸਾ ਘੜੀ, ਉਹ ਘੜੀ ਤੇਰੀ ਸਫਲ ਹੋ ਜਾਵੇਗੀ ਜਦੋਂ ਤੂੰ ਹਰੀ ਨਾਮ ਆਪਣੇ ਮੁਖ ਤੋਂ ਬੋਲੇਗਾ। ਵਾਹਿਗੁਰੂ ਜਦੋਂ ਉਚਾਰਨ ਕਰੇਗਾ, ਉਹ ਲਮਹਾ, ਉਹ ਘੜੀਆਂ, ਉਹ ਪਲ ਤੇਰੇ ਸਫਲੇ ਹੋ ਜਾਣਗੇ। ਇਸ ਕਰਕੇ ਮਹਾਰਾਜ ਨੇ ਕਿਹਾ, ਸਿੱਧੋ ਵਾਹਿਗੁਰੂ ਜੀ ਦੀ ਜੇ ਪ੍ਰਸੰਨਤਾ ਲੈਣੀ ਹੈ, ਕਿਹਾ ਨਾ ਮਹਾਰਾਜ ਕਿਹੜੇ ਬੋਲ ਬੋਲੀਏ ਜਿਨ੍ਹਾਂ ਬੋਲਾਂ ਨੂੰ ਸੁਣ ਕਰਕੇ ਵਾਹਿਗੁਰੂ ਜੀ ਸਾਡੇ ਨਾਲ ਪਿਆਰ ਕਰਨ ਲੱਗ ਜਾਣ? ਤਾਂ ਮਹਾਰਾਜ ਕਿਹਾ ਅੰਮ੍ਰਿਤ ਵੇਲੇ ਉੱਠ ਕਰਕੇ ਫਿਰ ਨਾਮ ਜਪੀਏ। ਜੇ ਅੰਮ੍ਰਿਤ ਵੇਲੇ ਉੱਠ ਕਰਕੇ ਆਪਣੇ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਬੋਲੀਏ ਨਾ, ਤਾਂ ਮਹਾਰਾਜ ਫਿਰ ਸਾਡੇ ਨਾਲ ਪਿਆਰ ਕਰਨ ਲੱਗ ਜਾਂਦੇ ਹੈ। ਵਾਹਿਗੁਰੂ ਦੀਆਂ ਵਡਿਆਈਆਂ ਦੀ ਵਿਚਾਰ ਕਰਨ ਨਾਲ ਮਹਾਰਾਜ ਸਾਹਿਬ ਜੀ ਸਾਡੇ ਨਾਲ ਪਿਆਰ ਕਰਨ ਲੱਗ ਜਾਂਦੇ ਹੈ। ਤੇ ਜਿਹਨੂੰ ਵਾਹਿਗੁਰੂ ਜੀ ਪਿਆਰ ਕਰਨ, ਮਹਾਰਾਜ ਨੇ ਕਿਹਾ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਉਹ ਸਾਰੇ ਹੀ ਫਿਰ ਦੁਨੀਆ ਹੀ ਉਹਦੇ ਨਾਲ ਪਿਆਰ ਕਰਨ ਲੱਗ ਜਾਂਦੀ ਹੈ। ਇਸ ਕਰਕੇ ਸਤਿਗੁਰੂ ਜੀ ਨੇ ਕਿਹਾ ਸਿੱਧੋ ਅੰਮ੍ਰਿਤ ਵੇਲੇ ਉੱਠ ਕਰਕੇ ਸੱਚੇ ਨਾਮ ਦਾ ਆਵਾਹਨ ਕਰਨਾ, ਵਾਹਿਗੁਰੂ ਦੀਆਂ ਵਡਿਆਈਆਂ ਦੀ ਵਿਚਾਰ ਕਰਨੀ, ਸਾਰੇ ਹੀ ਸਾਧਨ ਜਿਹੜੇ ਉਹ ਥੱਲੇ ਰਹਿ ਜਾਂਦੇ। ਐਡਾ ਵੱਡਾ ਸਾਧਨ ਹੈ ਗੁਰਮਤਿ ਵਿੱਚ ਹਜ਼ੂਰ ਦਾ ਦੱਸਿਆ ਹੋਇਆ।
ਕਰਮੀ ਆਵੈ।